ਇੱਥੇ ਜਦੋਂ ਪਾਕਿਸਤਾਨ ਨਨਕਾਣਾ ਸਾਹਿਬ ਦੇ ਵਿੱਚ ਆਏ ਹੋਏ, ਗੁਰਦੁਆਰਾ ਮਾਲਜੀ ਸਾਹਿਬ ਮੱਥਾ ਟੇਕਣ ਆਏ, ਉੱਥੋਂ ਪਤਾ ਲੱਗਿਆ ਕਿ ਇੱਕ ਦੁਕਾਨ ਹੈ ਅਹਿਮਦ, ਉਹ ਬੜੇ ਅੱਛੇ ਦਹੀਂ ਭੱਲੇ ਬਣਾਉਂਦੇ ਆ। ਅਸੀਂ ਇੱਥੇ ਦਹੀਂ ਭੱਲੇ ਖਾਣ ਆਏ ਸੀ, ਬਾਬਾ ਜੀ ਔਰ ਮੈਂ। ਸਾਨੂੰ ਇੱਕ ਪਿਆਰਾ ਵੀਰ ਮਿਲਿਆ ਜੋ ਇੱਥੇ ਦੁਕਾਨ ਤੇ, ਬਿਲਾਲ। ਇਹਨੇ ਜਦੋਂ ਦੇਖਿਆ ਦਹੀਂ ਭੱਲੇ ਖਾਏ, ਇਹ ਕਹਿੰਦਾ ਜੀ ਕੋਈ ਹੋਰ ਦੱਸੋ ਤੁਸੀਂ, ਕੋਈ ਚਾਹ, ਕੋਈ ਠੰਡਾ ਬੋਤਲ। ਇੱਥੇ ਕੋਲਡ ਡਰਿੰਕ ਦੀ ਬੋ- ਅਹ ਜਿਹੜੀ ਆਪਾਂ ਬੋਟਲ ਪੀਂਦੇ ਆ, ਉਹਨੂੰ ਇੱਥੇ ਬੋਤਲ ਕਹਿੰਦੇ ਆ। ਇਹ ਕਹਿੰਦਾ ਵੀ ਹੋਰ ਤੁਸੀਂ ਬੋਤਲ ਪੀਓਗੇ? ਅਸੀਂ ਕਿਹਾ ਭਾਈ ਵੀ ਯਾਰ ਕੋਈ ਇੱਛਾ ਨਹੀਂ ਹੈ। ਕਹਿੰਦਾ ਜੀ ਸਾਡੀ ਵੱਲੋਂ ਤੁਸੀਂ ਪਲੀਜ਼ ਕੋਈ ਬੋਤਲ ਜਾਂ ਕੋਈ ਚਾਹ ਜ਼ਰੂਰ ਪੀਓ। क्या बोल रहे थे आप? बोलो आप।
मैंने बोल रहा, कहते अगर सरदार जी हमारी तरफ से बोतल या चाय हो जाए तो आप बुरा महसूस नहीं करेंगे, हमारी तरफ से कोई चीज़ हो जाए तो आप हमारे मेहमान हैं इसलिए।
ਆਹਾ, ਕੀ ਬਾਤ ਹੈ। ਬਾਬਾ ਜੀ, ਇਹਨਾਂ ਦੀ ਹੌਸਪਿਟੈਲਿਟੀ ਕਿਵੇਂ ਲੱਗੀ ਤੁਹਾਨੂੰ? ਇਹਨਾਂ ਦਾ ਪਿਆਰ ਕਿਵੇਂ ਲੱਗਿਆ ਜੀ?
ਮਹਾਰਾਜ ਬਹੁਤ ਵਧੀਆ, ਚੜ੍ਹਦੀ ਕਲਾ ਇਹ। ਦੇਖੋ ਕਿੰਨਾ ਪ੍ਰੇਮ ਕਰਦੇ ਨੇ, ਸਾਰੇ ਪਿਆਰ ਕਰਦੇ ਨੇ, ਅਖਲਾਕ ਬਹੁਤ ਵਧੀਆ ਏ।
ਹਾਂ,
ਕਿੰਨੀ ਕੇਅਰ ਮਹਿਮਾਨ ਦੀ ਜਿਹੜੀ ਦੇਖੋ ਹੁਣ ਇਹ ਜਿਵੇਂ ਇਹ ਪੁਰਾਤਨ ਸਮੇਂ 'ਚ ਮਿਲਦੀ ਨਹੀਂ ਇਹ ਚੀਜ਼। ਪਿੰਡ 'ਚ ਕਿਸੇ ਦੇ ਕਿਸੇ ਦਾ ਜਵਾਈ ਆਇਆ, ਇਹਨਾਂ ਨੂੰ ਦੋ ਦਿਨ ਪਤਾ ਹੀ ਨਹੀਂ ਲੱਗਦਾ ਵੀ ਸਾਡਾ ਜਵਾਈ ਆ ਗਿਆ।
ਆਹਾ ਹਾ,
ਦੋ ਦਿਨ ਤੱਕ ਕਿਸੇ ਦੇ ਘਰੇ ਹੀ ਰਹਿੰਦਾ ਹੁੰਦਾ ਸੀ ਉਹ।
ਮਤਲਬ ਉਹ ਚੀਜ਼ਾਂ ਅੱਜ ਵੀ ਪਾਕਿਸਤਾਨ 'ਚ ਸੁਰੱਖਿਅਤ ਹੈ।
ਅੱਜ ਬੜੀ ਮਹਿਮਾਨ ਨਵਾਜ਼ੀ ਹੈ। ਦੇਖੋ ਚਾਹੇ ਜਿੱਦਾਂ ਕਿੱਦਾਂ ਅਸੀਂ ਖਾ ਰਹੇ ਹਾਂ ਇੱਥੇ ਆ ਕੇ, ਉਹਨਾਂ ਸਪੈਸ਼ਲ ਪੁੱਛ ਰਹੇ ਨੇ ਕੋਈ ਵੀ ਚੀਜ਼ ਉਹਨਾਂ ਦੀ ਤਰਫ, ਕਹਿੰਦੇ ਨਹੀਂ ਸਾਡੀ ਤਰਫ ਤੋਂ ਦੱਸੋ ਕੀ ਲੈਣਾ।
ਹਾਏ ਹਾਏ ਹਾਏ,
ਪਰ ਬੜੀ ਗੱਲ ਹੈ ਯਾਰ, ਇਹ ਬਹੁਤ ਬਹੁਤ ਵਧੀਆ ਬੰਦੇ ਨੇ, ਬਹੁਤ ਖੁਸ਼ੀ ਹੁੰਦੀ।
ਕੀ ਬਾਤ, ਕੀ ਕੀ ਬਿਲਾਲ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਆਪਕੀ।
आपका दस।
ਸ਼ੁਕਰਾਨਾ, ਸ਼ੁਕਰਾਨਾ, ਬਹੁਤ ਸ਼ੁਕਰੀਆ।